ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਜੀ ਅੱਜ ਦੂਸਰੀ ਰਾਤ ਬਾਰੇ, ਸਾਹਿਬਜ਼ਾਦਿਆਂ ਦੀ ਦੂਸਰੀ ਰਾਤ ਕਿਵੇਂ ਬਤੀਤ ਹੋਈ ਤੇ ਕਿਹੜਾ ਕਿਹੜਾ ਪੈਂਡਾ ਉਹਨਾਂ ਨੇ ਤੈਅ ਕਰਿਆ, ਕੌਣ ਕੌਣ ਉਹਨਾਂ ਨੂੰ ਆ ਕੇ ਮਿਲਦੇ ਨੇ ਤੇ ਕੁੰਮੇ ਮਾਸ਼ਕੀ ਤੋਂ ਬਾਅਦ ਕਿਸ ਤਰ੍ਹਾਂ ਦਾ ਸਫ਼ਰ ਅੱਗੇ ਸ਼ੁਰੂ ਹੁੰਦਾ ਹੈ ਜੀ। ਦੂਸਰੀ ਰਾਤ ਸਵੇਰ ਹੋਈ, ਮਾਈ ਲਛਮੀ ਜੋ ਸਰਿਆ ਬਣਿਆ ਭੋਜਨ ਤਿਆਰ ਕਰ ਲੈ ਆਈ। ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਨਿੱਘੀਆਂ ਜਿੰਦੜੀਆਂ ਤੇ ਦਰਸ਼ਨ ਕਰ ਨਿਹਾਲ ਹੋਈ। ਕੁੰਮੇ ਮਾਸ਼ਕੀ ਸਮੇਤ ਸਾਰਿਆਂ ਨੂੰ ਭੋਜਨ ਛਕਾਇਆ। ਕੁੰਮਾ ਖੱਚਰ ਨੂੰ ਘਾਹ ਪੱਠਾ ਪਾ ਨੇੜੇ ਰਸਤੇ ਦੇ ਆਲੇ ਦੁਆਲੇ ਤੋਂ ਦੁਸ਼ਮਣ ਦੀਆਂ ਕਨਸੋਹਾਂ ਲੈਣ ਲੱਗਾ। ਮਾਈ ਲਛਮੀ ਸੇਵਾ ਵਿੱਚ ਹਾਜ਼ਰ ਰਹੀ। ਉਸ ਨੇ ਬਹੁਤ ਚਾਅ ਨਾਲ ਸੇਵਾ ਕੀਤੀ। ਗੁਰੂ ਜੀ ਨੇ ਅਨੰਦਪੁਰ ਨੂੰ ਛੱਡ ਦਿੱਤਾ। ਸਰਸਾ ਦੇ ਕਿਨਾਰੇ ਗੁਰੂ ਪਰਿਵਾਰ ਵਿਛੜ ਗਿਆ। ਮਾਤਾ ਜੀ ਦੇ ਤੇ ਛੋਟੇ ਸਾਹਿਬਜ਼ਾਦੇ ਭਟਕ ਕੇ ਕਿਸੇ ਹੋਰ ਪਾਸੇ ਚਲੇ ਗਏ। ਇਸ ਬਾਤ ਦੀ ਗੰਗੂ ਨੂੰ ਕਿਤਿਓਂ ਉਡਦੀ ਉਡਦੀ ਖਬਰ ਮਿਲੀ। ਕਥਾ ਗੁਰੂ ਜੀ ਕੇ ਸੁਤਨ ਕੀ ਲਿਖਤ ਵਿੱਚ ਇਸ ਤਰ੍ਹਾਂ ਦਰਜ ਹੈ ਜੀ। ਚੌਪਈ। ਅਬੈ ਇਹ ਕਥਾ ਅਵਰ ਜਨਾਉ, ਜੋ ਬੀਤੀ ਸਭੈ ਸੁਨਾਉ। ਤੋਇ ਮਸੰਦ ਸਹੇੜੀ ਰਹੈ, ਇੱਕ ਦਰਬਾਰੀ ਧੁੰਮਾ ਕਹੈ। ਕਥਾ ਗੁਰ ਸੁਤਨ ਕੀ ਵਿੱਚ ਲਿਖਾਰੀ ਸਿੱਖ ਹੰਡੂਰ ਨਿਵਾਸੀ ਕਹਿੰਦਾ ਹੈ ਕਿ ਮੈਂ ਤੁਹਾਨੂੰ ਇੱਕ ਹੋਰ ਕਥਾ ਸੁਣਾਉਂਦਾ ਹਾਂ। ਇੱਕ ਹੋਰ ਤੋਂ ਭਾਵ ਕਿ ਪਹਿਲਾਂ ਉਹ ਕੁੰਮਾ ਮਾਸ਼ਕੀ ਅਤੇ ਮਾਈ ਲਛਮੀ ਦੀ ਕਹਾਣੀ ਸੁਣਾ ਚੁੱਕਾ ਹੈ। ਅੱਗੇ ਉਹ ਸਹੇੜੀ ਦੇ ਦੋ ਮਸੰਦਾਂ ਦਾ ਜ਼ਿਕਰ ਕਰ ਰਿਹਾ ਹੈ, ਜੋ ਦਰਬਾਰੀ ਤੇ ਧੁੰਮਾ ਹੈ। ਇਹ ਨਾਮ ਪੁਰਾਤਨ ਲਿਖਤ ਗੁਰੂ ਕੀਆਂ ਸਾਖੀਆਂ ਵਿੱਚ ਆਉਂਦਾ ਹੈ। ਅਸਲ ਵਿੱਚ ਇਹਨਾਂ ਵਿੱਚੋਂ ਦਰਬਾਰੀ ਨਾਂ ਗੰਗੂ ਦਾ ਹੀ ਉਪਨਾਮ ਹੈ ਤੇ ਧੁੰਮਾ ਮਸੰਦ ਸਰੀਕੇ ਭਾਈਚਾਰੇ ਵਿੱਚ ਉਸ ਦਾ ਤਾਇਆ ਲੱਗਦਾ ਸੀ, ਜੋ ਉਪਰੋਕਤ ਘਟਨਾ ਵਾਪਰਨ ਸਮੇਂ ਤੱਕ ਜੀਵਤ ਨਹੀਂ ਸੀ। ਧੁੰਮਾ ਤੇ ਦਰਬਾਰੀ ਦਾ ਖੋਜ ਭਰਪੂਰ ਜ਼ਿਕਰ ਸਾਹਿਬਜ਼ਾਦਾ ਸ਼ਹਿਜ਼ਾਦਾ ਸਿੰਘ ਨੇ ਆਪਣੀ ਪੁਸਤਕ ਕਥਾ ਗੁਰਸੁਤਨ ਕੀ ਅਧਿਐਨ ਵਿੱਚ ਕੀਤਾ ਹੈ। ਸ਼ਹੀਦਨਾਮਾ ਕਵੀ ਕਿਸ਼ਨ ਸਿੰਘ ਜੀ, ਗੁਰਬਿਲਾਸ ਪਾਤਸ਼ਾਹੀ ਦਸਵੀਂ, ਭਾਈ ਸੁੱਖਾ ਸਿੰਘ, ਪ੍ਰਾਚੀਨ ਪੰਥ ਪ੍ਰਕਾਸ਼, ਸੂਰਜ ਪ੍ਰਕਾਸ਼, ਸ਼ਹੀਦ ਬਿਲਾਸ, ਗਿਆਨੀ ਠਾਕੁਰ ਸਿੰਘ, ਤਵਾਰੀਖ ਗੁਰੂ ਖਾਲਸਾ, ਮਹਾਨ ਕੋਸ਼, ਸ੍ਰੀ ਕਲਗੀਧਰ ਚਮਤਕਾਰ। ਇਹਨਾਂ ਪੁਰਾਤਨ ਅੱਠ ਗ੍ਰੰਥਾਂ ਵਿੱਚ ਇੱਕ ਵੀ ਵਿਅਕਤੀ ਦਾ ਜ਼ਿਕਰ, ਇੱਕੋ ਹੀ ਵਿਅਕਤੀ ਦਾ ਜ਼ਿਕਰ ਹੈ, ਦੋ ਮਸੰਦਾਂ ਦਾ ਨਹੀਂ। ਇਹਨਾਂ ਗ੍ਰੰਥਾਂ ਵਿੱਚ ਇਹ ਨਾਂ ਆਏ ਹਨ: ਗੰਗੂ ਮਸੰਦ ਬ੍ਰਾਹਮਣ, ਬ੍ਰਾਹਮਣ ਰਸੋਈਆ, ਬ੍ਰਾਹਮਣ ਮਸੰਦ ਗੰਗੂ, ਬ੍ਰਾਹਮਣ ਗੰਗੂ ਰਾਮ, ਬ੍ਰਾਹਮਣ ਗੰਗੂ ਬ੍ਰਾਹਮਣ। ਸਿੱਖ ਕੌਮ ਦੀਆਂ ਪੱਕੀਆਂ ਰਵਾਇਤਾਂ ਅਨੁਸਾਰ ਗੰਗੂ ਬ੍ਰਾਹਮਣ ਦਾ ਹੀ ਜ਼ਿਕਰ ਕੀਤਾ ਗਿਆ ਹੈ। ਸੋਰਠਾ ਤਿਨੈ ਸੁਣੀ ਜਿਹ ਥਾਏ, ਤਿਨੈ ਸੁਣੀ ਜਿਹ ਬਾਏ, ਤਹਾਂ ਖੇਡ ਐਸੋ ਭਣੋ, ਆਇਓ ਤਿਤ ਹੀ ਧਾਏ, ਜੋ ਕਿਤ ਹੂੰ ਕੋ ਪਾਈਐ। ਜਦੋਂ ਗੰਗੂ ਨੇ ਇਹ ਬਾਤ ਸੁਣੀ ਕਿ ਸਰਸਾ ਦੇ ਕਿਨਾਰੇ ਗੁਰੂ ਪਰਿਵਾਰ ਵਿਛੜ ਗਿਆ ਹੈ, ਇਹੋ ਜਿਹੀ ਖੇਡ ਬਣੀ ਕਿ ਕਿਸੇ ਪੱਤਣ ਕਿਨਾਰੇ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦੇ ਠਹਿਰੇ ਹੋਏ ਹਨ, ਤਾਂ ਇਹ ਉੱਥੇ ਤੇਜ਼ੀ ਨਾਲ ਆਇਆ। ਉਸ ਨੂੰ ਇਵੇਂ ਲੱਗਾ ਜਿਵੇਂ ਇਸ ਨੇ ਕੋਈ ਕੀਮਤੀ ਚੀਜ਼ ਪ੍ਰਾਪਤ ਕਰ ਲਈ ਹੋਵੇ। ਏਕ ਲਾਲ ਜੋ ਮਿਲਹਿ ਆਈ, ਤਉ ਹਮਰੀ ਸਭ ਬਿਧ ਬਨ ਆਈ। ਮੱਕੈ ਛੱਕਾ ਮਿਲਿਓ ਜੋ ਜਾਕੋ, ਤਿਹ ਪ੍ਰਤ ਪੂਛੋ ਨਾਮ ਸੋ ਤਾਕੋ। ਗੰਗੂ ਦੇ ਮਨ ਵਿੱਚ ਆਇਆ ਕਿ ਜੇਕਰ ਇੱਕ ਲਾਲ ਰਤਨ ਮਾਣਕ ਮਿਲ ਜਾਵੇ ਤਾਂ ਮੇਰੀ ਸਭ ਵਿਧ ਕਿਸਮਤ ਬਣ ਜਾਵੇਗੀ। ਇਹ ਲਾਲਚੀ ਅਤੇ ਮਕਾਰ ਬਿਰਤੀ ਵਾਲਾ ਆਦਮੀ ਸੀ। ਦਸਮ ਪਾਤਸ਼ਾਹ ਜੀ ਸਮੇਂ ਅਨੰਦਪੁਰ ਸਾਹਿਬ ਵਿੱਚ 14 ਲੰਗਰ ਚੱਲਦੇ ਸੀ ਜੀ। ਉਹਨਾਂ ਵਿੱਚੋਂ ਕਿਸੇ ਇੱਕ ਲੰਗਰ ਵਿੱਚ ਤਨਖਾਹਦਾਰ ਸੇਵਾਦਾਰ ਲੱਗਾ ਹੋਇਆ ਸੀ, ਲੱਗ ਚੁੱਕਾ ਸੀ। ਗੰਗੂ ਜਾਣਦਾ ਸੀ ਗੁਰੂ ਘਰ ਦਾ ਖਜ਼ਾਨਾ ਦਾਦੀ ਮਾਂ ਕੋਲ ਹੁੰਦਾ ਸੀ। ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਢੂੰਡ ਭਾਲ ਵੀ ਲਾਲਚ ਵਸ ਕਰ ਰਿਹਾ ਸੀ। ਮਨ ਵਿੱਚ ਤਾਂ ਲਾਲ ਮਾਣਕ ਮਿਲ ਜਾਣ ਦੀ ਲਾਲਸਾ ਭਰੀ ਹੋਈ ਸੀ। ਰਸਤੇ ਵਿੱਚ ਝੌਂਪੜੀ ਦੇ ਨੇੜੇ ਇਸ ਨੂੰ ਇੱਕ ਛੱਕਾ ਭਾਵ ਮਾਸ਼ਕੀ ਮਿਲਿਆ। ਉਸ ਕੋਲੋਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦਾ ਨਾਮ ਪੁੱਛਿਆ। ਤਉ ਛੱਕੇ ਜੈ ਬਾਤ ਚਲਾਈ, ਤੁਮ ਕਿਮ ਪੂਛਤ ਬਾਤ ਜਨਾਈ। ਤਿਨੈ ਕਹਿਓ ਹਮ ਉਨਕੇ ਦਾਸਾ, ਮਸੰਦ ਨਾਮ ਜਗ ਮਾਹਿ ਵਾਸਾ। ਤਾਂ ਕੁੰਮੇ ਮਾਸ਼ਕੀ ਨੇ ਕਿਹਾ ਕਿ ਤੂੰ ਉਹਨਾਂ ਦੇ ਨਾਂ ਕਿਉਂ ਪੁੱਛਦਾ ਹੈ, ਮੈਨੂੰ ਵੀ ਇਹ ਗੱਲ ਦੱਸਣੀ ਕਰ। ਗੰਗੂ ਨੇ ਕਿਹਾ ਕਿ ਅਸੀਂ ਉਹਨਾਂ ਦੇ ਸੇਵਕ ਹਾਂ, ਮਸੰਦ ਕਰਕੇ ਦੁਨੀਆ ਵਿੱਚ ਵਸਦੇ ਹਾਂ। ਪਹਿਰਾ। ਢੂੰਡ ਭਾਲ ਜੋ ਕੀਨੇ ਸਭ ਹੀ ਇਕੱਠੇ ਇਕੱਠੇ, ਪੁਰ ਨੰਦਨ ਗ੍ਰਹਿ ਮਾਹੇ ਬਸੈ ਤਹ ਨਿਕਟੇ। ਤਬੈ ਮਾਸਕੀ ਕਹੈ, ਅਬੈ ਤੁਮ ਜਾਣਿਓ, ਲੈ ਆਓ ਗ੍ਰਹਿ ਮਾਹੇ ਦੇਖ ਬਿਗਸਾਨਿਓ। ਇੰਨੇ ਨੂੰ ਹੋਰ ਤਸੱਲੀ ਕਰਵਾਉਣ ਲਈ ਕਿਹਾ ਕਿ ਅਸੀਂ ਇਕੱਠੇ ਹੋ ਕੇ ਮਾਤਾ ਜੀ ਸਾਹਿਬਜ਼ਾਦਿਆਂ ਦੀ ਢੂੰਡ ਭਾਲ ਕਰ ਰਹੇ ਹਾਂ। ਅਨੰਦਪੁਰ ਵਿਖੇ ਅਸੀਂ ਮਾਤਾ ਜੀ ਦੇ ਘਰ ਨੇੜੇ ਹੀ ਵਸਦੇ ਸੀ। ਕਥਾ ਗੁਰੂ ਜੀ ਕੇ ਸੁਤਨ ਕੀ ਦੇ ਲਿਖਾਰੀ ਨੂੰ ਜੋ ਮਸੰਦਾਂ ਦਾ ਭੁਲੇਖਾ ਲੱਗਾ ਹੈ, ਜੋ ਅਸੀਂ ਉੱਪਰ ਕੱਢ ਆਏ ਹਾਂ। ਕੁੰਮਾ ਮਾਸ਼ਕੀ ਨੂੰ ਇਕੱਲਾ ਗੰਗੂ ਹੀ ਮਿਲਦਾ ਹੈ। ਕੁੰਮਾ ਮਾਸ਼ਕੀ ਇਸ ਦੀ ਸਾਰੀ ਗੱਲ ਸੁਣ ਕੇ ਤੇ ਇਸ ਤੇ ਤਸੱਲੀ ਕਰਕੇ ਕਹਿਣ ਲੱਗਾ, ਹੁਣ ਤੂੰ ਜਾਣੀਂ ਅੱਗੇ ਕਿਵੇਂ ਕਰਨਾ ਹੈ। ਇਹ ਕਹਿ ਕੇ ਆਪਣੀ ਝੌਂਪੜੀ ਵਿੱਚ ਲੈ ਆਇਆ ਤੇ ਦੇਖ ਕੇ ਖੁਸ਼ ਹੋ ਰਿਹਾ ਹੈ ਕਿ ਮਾਤਾ ਜੀ ਉਹਨਾਂ ਦਾ ਪੁਰਾਣਾ ਸੇਵਾਦਾਰ ਮਿਲ ਗਿਆ।
ਉਹਨਾਂ ਨੂੰ ਹੁਣ ਚਿੰਤਾ ਕਰਨ ਦੀ ਲੋੜ ਨਹੀਂ ਹੈ, ਗੰਗੂ ਜਿਵੇਂ ਚਾਹੇਗਾ ਕਰ ਲਵੇਗਾ। ਮਾਤਾ ਜੀ ਕੋ ਸੀਸ ਟੇਕ ਤਬ ਇਹ ਕਹੀ, ਚਲੋ ਹਮਾਰੀ ਮਾਤ ਨੇਤ ਬਿਧ ਜੈ ਸਹੀ, ਤਬੈ ਭਈ ਪ੍ਰਸੰਨ ਮਿਲਿਓ ਤਹਿ ਆਏ ਕੈ। ਝੁੱਗੀ ਵਿੱਚ ਜਾ ਕੇ ਪੁੱਛੀ ਸਗਲੀ ਬਾਤ ਕਹੀ ਸਮਝਾਏ ਕੈ। ਝੁੱਗੀ ਵਿੱਚ ਜਾ ਕੇ ਗੰਗੂ ਨੇ ਮੱਥਾ ਟੇਕਿਆ ਤੇ ਹੌਸਲੇ ਦੀ ਗੱਲ ਕਰਦਿਆਂ ਕਿਹਾ ਕਿ ਮਾਤਾ ਜੀ, ਹੁਣ ਤੁਸੀਂ ਚਿੰਤਾ ਨਾ ਕਰੋ, ਕਿਸਮਤ ਵਿੱਚ ਇਹੋ ਹੋਣਾ ਲਿਖਿਆ ਸੀ। ਮਾਤਾ ਜੀ ਹੁਣ ਪੁਰਾਣਾ ਸੇਵਾਦਾਰ ਜਾਣ ਬਹੁਤ ਪ੍ਰਸੰਨ ਹੋਈ ਅਤੇ ਸਾਨੂੰ ਆਣ ਮਿਲਿਆ ਹੈ। ਪੁਰਾਣਾ ਸੇਵਾਦਾਰ ਗੰਗੂ ਨੂੰ ਕਿਹਾ ਜਾ ਰਿਹਾ ਜੀ। ਸਾਰੀ ਗੱਲਬਾਤ ਮਾਤਾ ਜੀ ਨੇ ਪੁੱਛੀ, ਹਾਲਾਤ ਕਿਹੋ ਜਿਹੇ ਨੇ, ਸਾਰੀ ਜਾਣਕਾਰੀ ਲਈ ਤੇ ਸਮਝਾ ਕਿਹਾ ਕਿ ਤੂੰ ਇਹਨਾਂ ਜਿੰਦਾਂ ਨੂੰ ਇਹਨਾਂ ਦੇ ਪਿਤਾ ਨਾਲ ਮਿਲਾ ਦੇ, ਤੇਰਾ ਵੱਡਾ ਪੁੰਨ ਹੋਵੇਗਾ। ਗੰਗੂ ਨੇ ਕਿਹਾ, ਤੁਸੀਂ ਕੋਈ ਫਿਕਰ ਨਾ ਕਰੋ, ਮੈਂ ਛੇਤੀ ਹੀ ਜਿੱਧਰ ਗੁਰੂ ਜੀ ਗਏ ਨੇ ਉਸੇ ਰਸਤੇ ਚੱਲ ਕੇ ਗੁਰੂ ਜੀ ਨੂੰ ਮਿਲਾ ਦੇਵਾਂਗਾ। ਇਹ ਝੂਠੇ ਧਰਵਾਸੇ ਨੇ ਜੀ, ਲਾਲਚੀ ਬੰਦਾ ਹੈ ਬਹੁਤ ਗੰਗੂ। ਮਾਤਾ ਜੀ ਨੂੰ ਕੋਈ ਖਬਰ ਨਹੀਂ ਸੀ ਇਹਨਾਂ ਦਾ ਬਾਕੀ ਪਰਿਵਾਰ ਕਿੱਥੇ ਹੈ, ਬਾਕੀ ਪਰਿਵਾਰ ਕਿੱਥੇ ਹੈ, ਉਹਨਾਂ ਨੂੰ ਕੋਈ ਖਬਰ ਨਹੀਂ ਸੀ। ਪੁਰਾਣਾ ਸੇਵਾਦਾਰ ਹੋਣ ਕਰਕੇ ਮਾਤਾ ਜੀ ਨੇ ਗੰਗੂ ਤੇ ਭਰੋਸਾ ਕੀਤਾ ਤੇ ਨਾਲ ਚੱਲਣ ਲਈ ਤਿਆਰ ਹੋ ਗਏ। ਦੋਹਰਾ। ਦੋਹੇ ਮੋਹਰ ਕੀ ਆਰਸੀ ਪੰਚ ਚੂੜੀਆਂ ਸਾਥ, ਤਿਨਹੀ ਬ੍ਰਾਹਮਣੀ ਕੋ ਦਈ ਜੋ ਪ੍ਰਸਾਦ ਬਹੁ ਖਵਾਤ। ਰੁਪਇਆ 500 ਤਿਸ ਦਿਓ ਕੀਮਾ ਨਾਮ ਸੋ ਆਹੇ, ਤਿਨਹੂ ਜੋ ਮਸਤਕ ਟੇਕ ਲੈ ਲੀਨਾ ਤਵੈ ਉਠਾਏ। ਮਾਤਾ ਜੀ ਨੇ ਜਾਣ ਲੱਗਿਆਂ ਮਾਈ ਲਕਸ਼ਮੀ ਜੀ ਨੂੰ ਸੋਨੇ ਦੀਆਂ ਮੋਹਰਾਂ, ਮੁੱਲ ਦੀ ਆਰਸੀ ਜੋ ਹੱਥ ਦੇ ਅੰਗੂਠੇ ਵਿੱਚ ਪਾਉਣ ਵਾਲਾ ਇੱਕ ਸ਼ੀਸ਼ਾ ਜੜਿਆ ਕੀਮਤੀ ਗਹਿਣਾ ਹੁੰਦਾ ਹੈ, ਸੋਨੇ ਦੀਆਂ ਪੰਜ ਚੂੜੀਆਂ ਦਿੱਤੀਆਂ, ਕੁੰਮੇ ਮਾਸ਼ਕੀ ਨੂੰ 5 ਰੁਪਏ ਦਿੱਤੇ। ਇਸ ਗਰੀਬ ਮਲਾਹ ਨੇ ਮਾਤਾ ਜੀ ਨੂੰ ਮੱਥਾ ਟੇਕ ਕੇ ਗੁਰੂ ਜੀ ਦੀ ਬਖਸ਼ਿਸ਼ ਜਾਣ ਉਠਾ ਲਏ। ਦੇਖੋ ਜੀ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਮਾਤਾ ਲਕਸ਼ਮੀ ਤੇ ਮਾਤਾ ਭਾਈ ਕੁੰਮੇ ਜੀ ਦਾ। ਮਾਤਾ ਜੀ ਨੇ ਇਹਨਾਂ ਦੋਨਾਂ ਦਾ ਬਹੁਤ ਧੰਨਵਾਦ ਕੀਤਾ। ਮਾਈ ਲਕਸ਼ਮੀ ਨੇ ਤੁਰਨ ਲੱਗਿਆਂ ਨੂੰ ਗਰਮ ਭਾਰੇ ਕੱਪੜੇ ਤੇ ਸਾਰੇ ਜੀਆਂ ਲਈ ਪ੍ਰਸ਼ਾਦੇ ਪੋਣੇ ਵਿੱਚ ਬੰਨ੍ਹ ਕੇ ਗੰਗੂ ਨੂੰ ਸੰਭਾ ਦਿੱਤੇ, ਲੋੜ ਪੈਣ ਤੇ ਰਸਤੇ ਵਿੱਚ ਵਰਤੇ ਜਾ ਸਕਣ। ਉਹਨਾਂ ਵੇਲਿਆਂ 'ਚ ਇੱਕ ਥਾਂ ਤੋਂ ਦੂਜੀ ਥਾਂ ਸਫ਼ਰ ਤੇ ਜਾਣ ਲੱਗਿਆਂ ਲੋਕ ਆਮ ਹੀ ਪ੍ਰਸ਼ਾਦੇ ਪੱਲੇ ਬੰਨ੍ਹ ਕੇ ਲਿਜਾਇਆ ਕਰਦੇ ਸਨ, ਕਿਉਂਕਿ ਰਸਤੇ ਵਿੱਚ ਹੁਣ ਵਾਂਗ ਖਾਣ ਪੀਣ ਦਾ ਇੰਨਾ ਕੋਈ ਪ੍ਰਬੰਧ ਨਹੀਂ ਸੀ ਜੀ। ਕੁੰਮੇ ਮਾਸ਼ਕੀ ਆਪਣੀ ਬੇੜੀ ਵਿੱਚ ਬਿਠਾ ਸਾਰਿਆਂ ਨੂੰ ਸਮੇਤ ਖੱਚਰ ਪਾਰ ਕਰਵਾ ਇੱਕ ਪਿਲਕਣ ਦੇ ਦਰਖਤ ਥੱਲੇ ਉਤਾਰ ਦਿੱਤੇ, ਜਿਸ ਨਾਲ ਉਹ ਬੇੜੀ ਬੰਨ੍ਹਿਆ ਕਰਦਾ ਸੀ। ਇਹ ਪਿਲਕਣ ਦਾ ਪੁਰਾਤਨ ਦਰਖਤ ਅੱਜ ਵੀ ਪਿੰਡ ਚੱਕ ਢੇਰ ਵਿੱਚ ਮੌਜੂਦ ਹੈ। ਕੁੰਮਾ ਮਾਸ਼ਕੀ ਦੂਰ ਤੱਕ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੇਖਦਾ ਰਿਹਾ। ਮਾਈ ਲਛਮੀ ਵੀ ਰੰਗੀਆਂ ਰੂਹਾਂ ਦੇ ਚਿਹਰੇ ਹਿਰਦੇ ਵਸਾ ਆਪਣੇ ਘਰ ਨੂੰ ਵਾਪਸ ਚਲੀ ਆਈ। ਵੱਡਾ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਖੱਚਰ ਤੇ ਬੈਠ ਗਿਆ। ਛੋਟੇ ਫਤਿਹ ਸਿੰਘ ਜੀ ਨੂੰ ਵੀ ਮਾਤਾ ਜੀ ਕੁੱਛੜ ਚੁੱਕ ਲਿਆ। ਗੰਗੂ ਅੱਗੇ ਅੱਗੇ ਖੱਚਰ ਫੜੀ ਜਾ ਰਿਹਾ ਸੀ। ਇਸ ਦਾ ਲਾਲਚੀ ਮਨ ਕਈ ਵਿਉਂਤਾਂ ਬਣਾ ਰਿਹਾ ਸੀ। ਕੁੰਮੇ ਤੇ ਲਛਮੀ ਨੂੰ ਦਿੱਤੀ ਮਾਇਆ ਤੇ ਗਹਿਣੇ ਇਹਦੇ ਪਾਪੀ ਮਨ ਤੇ ਡਾਢਾ ਅਸਰ ਪੈ ਗਿਆ। ਇਹਦੇ ਮਨ ਵਿੱਚ ਬਹੁਤ ਗਹਿਰਾ ਅਸਰ ਹੋ ਰਿਹਾ, ਕਿਉਂਕਿ ਉਹਨੇ ਜੋ ਮਾਤਾ ਜੀ ਨੇ ਕੁੰਮੇ ਮਾਸ਼ਕੀ ਨੂੰ ਦਿੱਤਾ, ਜੋ ਲਛਮੀ ਜੀ ਨੂੰ ਦਿੱਤੇ, ਇਹ ਜਾਣ ਗਿਆ ਕਿ ਮਾਤਾ ਜੀ ਕੋਲ ਮਾਇਆ ਹੈ। ਰੋਪੜ ਦੇ ਨੇੜੇ ਜਾ ਇਸ ਪਾਪੀ ਦਾ ਮਨ ਪੂਰੀ ਤਰ੍ਹਾਂ ਡੋਲ ਗਿਆ। ਕਥਾ ਗੁਰੂ ਜੀ ਕੇ ਸੁਤਨ ਦਾ ਲਿਖਾਰੀ ਲਿਖਦਾ ਹੈ ਜੀ, ਸੋਰਠਾ ਦੁਸ਼ਟ ਚਿੱਤ ਭਰਮਾਏ, ਮਾਤਾ ਜੀ ਕੋ ਇਮ ਕਹੈ। ਤੁਰਕ ਜੋ ਉਤਰੇ ਆਏ, ਰੋਪੜ ਤੀਰ ਜੋ ਜਹ ਸੁਨੀ, ਹਮਰਾ ਚਾਰਾ ਨਾਹੀ। ਜੋ ਤੁਮਰੇ ਮਨ ਸੋ ਕਹੋ, ਆਗੈ ਧਰੋ ਨਾ ਪਾਏ, ਲੈ ਜਾਵਹਿੰਗੇ ਪਕਰ ਤੁਮ। ਰੋਪੜ ਦੇ ਨੇੜੇ ਆ ਮਾਤਾ ਜੀ ਨੂੰ ਕਹਿਣ ਲੱਗਾ ਕਿ ਰੋਪੜ ਜਾ, ਰੋਪੜ ਤਾਂ ਮੁਗਲ ਫੌਜ ਉਤਰੀ ਹੈ, ਇੱਧਰ ਜਾਣਾ ਠੀਕ ਨਹੀਂ ਰਹੇਗਾ। ਮੇਰਾ ਹੁਣ ਕੋਈ ਚਾਰਾ ਨਹੀਂ ਚੱਲਦਾ, ਹੁਣ ਤੁਸੀਂ ਹੀ ਆਪਣੇ ਮਨ ਦੀ ਦੱਸੋ ਕੀ ਕਰੀਏ। ਜੇ ਤੁਸੀਂ ਅੱਗੇ ਨੂੰ ਗਏ ਤਾਂ ਫੌਜ ਦੇ ਸਿਪਾਹੀ ਤੁਹਾਨੂੰ ਫੜ ਲੈਣਗੇ। ਮਾਤਾ ਜੀ ਤਾਂ ਇਹਦੇ ਨਾਲ ਬਾਕੀ ਪਰਿਵਾਰ ਨੂੰ ਮਿਲਾਉਣ ਦੀ ਤਸੱਲੀ ਲੈ ਕੇ ਤੁਰੇ ਸੀ। ਮਾਤਾ ਜੀ ਤਾਂ ਇਹਦੇ ਨਾਲ ਬਾਕੀ ਪਰਿਵਾਰ ਨੂੰ ਮਿਲਾਉਣ ਦੀ ਤਸੱਲੀ ਲੈ ਕੇ ਤੁਰੇ ਸੀ। ਹੁਣ ਇੱਥੇ ਆ ਕੇ ਉਹਨਾਂ ਨੂੰ ਇਹ ਵੀ ਪਤਾ ਲੱਗਾ ਸੀ ਕਿ ਗੁਰੂ ਜੀ ਸਿੰਘਾਂ ਸਮੇਤ ਰੋਪੜ ਵੱਲ ਹੀ ਗਏ ਹਨ। ਰੋਪੜ ਵਿੱਚ ਸਭ ਤੋਂ ਸਿਰ ਕੱਢ ਨਾਹਰ ਨਿਹੰਗ ਖਾਂ, ਸਿਰ ਕੱਢ ਜਿਹੜੀ ਠਾਹਰ ਸੀ ਨਿਹੰਗ ਖਾਂ ਦੀ ਜੀ। ਮਾਤਾ ਜੀ ਇਸ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਇਸੇ ਲਈ ਗੰਗੂ ਨੇ ਜਾਣ ਬੁੱਝ ਕੇ ਕਹਿ ਦਿੱਤਾ ਕਿ ਰੋਪੜ ਮੁਗਲ ਸਿਪਾਹੀ ਉਤਰੇ ਹੋਏ ਹਨ। ਉਹ ਜਾਣਦਾ ਸੀ ਕਿ ਮਾਤਾ ਜੀ ਕਿਸੇ ਸਿੱਖ ਸੇਵਕ ਪਰਿਵਾਰ ਕੋਲ ਪੁੱਜ ਗਏ ਤਾਂ ਮੇਰਾ ਦਾਅ ਨਹੀਂ ਚੱਲ ਸਕੇਗਾ, ਮਾਇਆ ਮੇਰੇ ਹੱਥੋਂ ਜਾਂਦੀ ਰਹੇਗੀ।
ਬਾਰ-ਬਾਰ ਮਾਤਾ ਜੀ ਨੂੰ ਕਹਿਣ ਲੱਗਾ ਕਿ ਮੈਂ ਰੋਪੜ ਦੇ ਰਸਤੇ ਨਹੀਂ ਜਾ ਸਕਦਾ, ਉੱਧਰ ਬਹੁਤ ਖਤਰਾ ਹੈ। ਰੋਪੜ ਤੋਂ ਰਸਤਾ ਭੁਲਾਉਣ ਦੀ ਗਵਾਹੀ ਗੁਰਬਿਲਾਸ ਸਾਹਿਬ ਪਾਤਸ਼ਾਹੀ ਦਸਵੀਂ ਦੇ ਕਰਤਾ ਭਾਈ ਸੁੱਖਾ ਸਿੰਘ ਜੀ ਵੀ ਭਰਦੇ ਹਨ। ਹੁਤੋ ਮਸੰਦ ਨੀਚ ਇੱਕ ਪਾਪੀ, ਵਿਪ ਬੰਸ ਚੰਡਾਰ ਸੋ ਖਾਪੀ। ਰੋਪਰ ਤੇ ਬਹੁ ਰਾਹ ਭੁਲਾਈ, ਨਿਜਪੁਰ ਕੋ ਲੈ ਗਇਓ ਕਸਾਈ। ਸਾਹਿਬਜ਼ਾਦੇ ਦੋਊ ਕੁਮਾਰ, ਤੀਜੇ ਦਾਦੀ ਸਾਥ ਨਿਹਾਰ। ਰੋਪੜ ਵਾਲਾ ਜਿਹੜਾ ਰਸਤਾ ਛੱਡ ਕੇ ਪਾਪੀ ਗੰਗੂ ਜੰਗਲ ਦੇ ਰਸਤੇ ਹੋ ਤੁਰਿਆ। ਮਾਤਾ ਜੀ ਨੂੰ ਕਹੀ ਗਿਆ ਕਿ ਮੈਂ ਆਪਣੇ ਪਿੰਡ ਨੂੰ ਲਿਜਾ ਰਿਹਾ ਹਾਂ। ਇਹ ਸਾਰਾ ਧੋਖਾ ਹੀ ਸੀ। ਹੁਣ ਇਸ ਨੂੰ ਬਿਰਧ ਮਾਤਾ ਜੀ ਨੇ ਨਿੱਕੀਆਂ ਜਿੰਦੜੀਆਂ ਨਾਲ ਕੋਈ ਇਸ ਗੰਗੂ ਨੂੰ ਨਾ ਤਾਂ ਬਿਰਧ ਮਾਤਾ ਨਾਲ ਕੋਈ ਹਮਦਰਦੀ ਹੈ, ਨਾ ਨਿੱਕੀਆਂ ਜਿੰਦਾਂ ਨਾਲ ਕੋਈ ਹਮਦਰਦੀ ਹੈ। ਮਾਇਆ ਕਿਸੇ ਤਰੀਕੇ ਉਸ ਦੇ ਹੱਥ ਵਿੱਚ ਆ ਜਾਵੇ, ਇਹਦੇ ਮਨ ਵਿੱਚ ਇਹ ਵਿਚਾਰ ਚੱਲ ਰਹੇ ਨੇ। ਇਹ ਉਸ ਦਾ ਮਨੋਰਥ ਸੀ। ਗੁਰੂ ਜੀ ਦੀ ਮਾਂ ਤੇ ਪੁੱਤਰ ਨੂੰ ਆਪਣੇ ਘਰ ਪਨਾਹ ਦੇਣ ਦਾ ਖਤਰਾ ਉਹ ਨਹੀਂ ਸੀ ਲੈਣਾ ਚਾਹੁੰਦਾ। ਰਾਤੋਂ ਰਾਤ ਮਾਇਆ ਦੀ ਥੈਲੀ ਚੁਰਾ ਕੇ ਖਿਸਕ ਜਾਵਾਂ, ਇਹ ਉਸ ਦੀ ਨੀਅਤ ਸੀ। ਪ੍ਰਮੁੱਖ ਰਸਤਿਆਂ ਨੂੰ ਛੱਡ ਕੇ ਜੰਗਲੀ ਰਸਤਿਆਂ ਦੀ ਪਗਡੰਡੀਆਂ ਤੋਂ ਹੁੰਦਾ ਹੋਇਆ ਗੰਗੂ ਪਾਪੀ ਉਹਨਾਂ ਨੂੰ ਪਿੰਡ ਚੌਂਤੇ ਦੇ ਬਾਹਰ ਜੰਗਲ ਵਿੱਚ ਲੈ ਆਇਆ। ਚੌਂਤੇ ਜਾਣ ਦੀ ਗਵਾਹੀ ਇਹ ਦੋ ਗ੍ਰੰਥ ਭਰਦੇ ਹਨ ਜੀ। ਚਮਕੌਰ ਤੇ ਜਬ ਗਏ ਚੌਂਤੇ, ਦੁਸ਼ਟ ਕੇ ਮਨ ਜੈ ਭਈ, ਜੈ ਦਰਬ ਹਮਰੇ ਹਾਥ ਆਇਓ, ਮੋੜ ਤਬ ਘਰ ਕੋ ਲਈ। ਅੱਗੇ ਇੱਕ ਗ੍ਰੰਥ ਵਿੱਚ ਹੋਰ ਲਿਖਿਆ ਹੋਇਆ ਜੀ, ਉਸ ਹਾਥ ਬਾਂਧ ਬੇਨਤੀ ਕੀ, ਜੀ ਗਰੀਬ ਨਿਵਾਜ, ਉਸ ਆਜ ਫਜਰੇ ਜਹਾਂ ਮੈਂ ਚੌਂਤੇ ਗਾਉਂ ਕੀ ਤਰਫ ਚਲੇ ਗਏ ਹੈਂ। ਗੁਰੂ ਕੀ ਸਾਖੀਆਂ ਵਿੱਚ ਲਿਖਿਆ ਜੀ ਇਹ। ਭਾਵੇਂ ਉਪਰੋਕਤ ਲਿਖਤਾਂ ਨੇ ਭੁਲੇਖੇ ਨਾਲ ਚਮਕੌਰ ਤੋਂ ਚੌਂਤੇ ਜਾਣ ਦਾ ਜ਼ਿਕਰ ਹੈ, ਪਰ ਇਹ ਗਵਾਹੀਆਂ ਸਪਸ਼ਟ ਕਰਦੀਆਂ ਹਨ ਕਿ ਮਾਤਾ ਜੀ ਤੇ ਸਾਹਿਬਜ਼ਾਦੇ ਚੌਂਤੇ ਵੀ ਗਏ। ਅਸਲ ਵਿੱਚ ਗੰਗੂ ਪਾਪੀ ਰੋਪੜ ਸ਼ਹਿਰ ਤੋਂ ਬਾਹਰ ਬਾਰ ਹੁੰਦਾ ਹੋਇਆ ਉਹਨਾਂ ਨੂੰ ਪਿੰਡ ਚੌਂਤੇ ਦੇ ਬਾਹਰ ਜੰਗਲ ਉਜਾੜ ਵਿੱਚ ਲੈ ਆਇਆ। ਸਵੇਰ ਦਾ ਸਫ਼ਰ ਕਰਦੇ ਥੱਕੇ ਹੋਣ ਕਰਕੇ ਦਾਦੀ ਮਾਂ ਸਾਹਿਬਜ਼ਾਦੇ ਕੁਝ ਦੇਰ ਲਈ ਇੱਥੇ ਰੁਕੇ। ਗੰਗੂ ਪਾਪੀ ਵੀ ਨੇੜੇ ਬੈਠਾ ਹੋਇਆ ਖੱਚਰ ਤੇ ਲੱਦੀ ਹੋਈ ਖੁਰਜੀ ਵੱਲ ਲਲਚਾਈਆਂ ਅੱਖਾਂ ਨਾਲ ਦੇਖਦਾ ਰਿਹਾ, ਅਗਲੀਆਂ ਵਿਉਂਤਾਂ ਬਣਾਉਂਦਾ ਰਿਹਾ। ਪਿੰਡ ਚੌਂਤਾ ਕਲਾਂ ਤੇ ਚੌਂਤਾ ਖੁਰਦ ਦੇ ਬਾਹਰ-ਬਾਹਰ ਗੁਰਦੁਆਰਾ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਬਣਿਆ ਹੋਇਆ ਹੈ।
ਪਰ ਉਹ ਥਾਂ ਅਜੇ ਖੋਜਣਾ ਬਾਕੀ ਹੈ। ਇੱਥੇ ਦਾਦੀ ਮਾਂ ਸਾਹਿਬਜ਼ਾਦੇ ਨੇ ਕੁਝ ਦੇਰ ਆਰਾਮ ਕੀਤਾ ਸੀ। ਥੋੜ੍ਹੀ ਦੇਰ ਚੌਂਤੇ ਪਿੰਡ ਦੇ ਬਾਹਰ ਰੁਕ ਕੇ ਜਦੋਂ ਗੰਗੂ ਪਾਪੀ ਅੱਗੇ ਤੋਂ ਤੁਰਨ ਦੀਆਂ ਤਿਆਰੀਆਂ ਕਰਨ ਲੱਗਾ ਤਾਂ ਮਾਤਾ ਜੀ ਨੇ ਗੰਗੂ ਨੂੰ ਕਿਹਾ ਕਿ ਸਾਨੂੰ ਕਿੱਥੇ ਲੈ ਕੇ ਚੱਲਿਆ ਤੂੰ? ਸਾਨੂੰ ਚਮਕੌਰ ਵੱਲ ਲੈ ਕੇ ਜਾ। ਮਾਤਾ ਜੀ ਨੂੰ ਕੁੰਮੇ ਮਾਸ਼ਕੀ ਤੋਂ ਇਹ ਕਨਸੋਹ ਮਿਲ ਗਈ ਸੀ ਕਿ ਗੁਰੂ ਜੀ ਆਪਣੇ ਸਿੰਘਾਂ ਨਾਲ ਚਮਕੌਰ ਵੱਲ ਗਏ ਨੇ। ਕੁੰਮਾ ਮਾਸ਼ਕੀ ਨੂੰ ਇਹ ਗੱਲ ਬੇੜੀ ਰਾਹੀਂ ਆਰ-ਪਾਰ ਹੋਣ ਵਾਲੇ ਲੋਕਾਂ ਕੋਲੋਂ ਪਤਾ ਚੱਲੀ ਸੀ। ਗੰਗੂ ਹਰ ਪਾਸੇ ਦੀਆਂ ਕਨਸੋਹਾਂ ਲੈਂਦਾ ਹੋਇਆ ਕੁੰਮੇ ਮਾਸ਼ਕੀ ਦੀ ਝੌਂਪੜੀ ਤੱਕ ਪੁੱਜਾ। ਉਸਨੇ ਇਹ ਵੀ ਸੁਣਿਆ ਹੋਇਆ ਸੀ ਕਿ ਗੁਰੂ ਜੀ ਚਮਕੌਰ ਵੱਲ ਗਏ ਨੇ ਤੇ ਫੌਜ ਉਹਨਾਂ ਦਾ ਪਿੱਛਾ ਕਰ ਰਹੀ ਹੈ। ਉਸ ਨੇ ਮਾਤਾ ਜੀ ਨੂੰ ਕਿਹਾ ਕਿ ਆਪਾਂ ਚਮਕੌਰ ਵੱਲ ਨਹੀਂ ਜਾ ਸਕਦੇ, ਉੱਧਰ ਤਾਂ ਬਹੁਤ ਖਤਰਾ ਹੈ। ਮੈਂ ਤੁਹਾਨੂੰ ਕਿਸੇ ਸੁਰੱਖਿਅਤ ਥਾਂ ਤੇ ਲੈ ਕੇ ਜਾਵਾਂਗਾ, ਤੁਸੀਂ ਫਿਕਰ ਨਾ ਕਰੋ। ਮਾਤਾ ਜੀ ਨੂੰ ਆਪਣੇ ਮਾਸੂਮ ਪੋਤਿਆਂ ਦਾ ਬਹੁਤ ਫਿਕਰ ਸੀ। ਉਹ ਸਵੇਰ ਤੋਂ ਜੰਗਲੀ ਰਸਤਿਆਂ ਦਾ ਸਫ਼ਰ ਕਰਦੇ ਹੋਏ ਵਾਰ-ਵਾਰ ਦਾਦੀ ਮਾਂ ਕੋਲੋਂ ਆਪਣੀ ਮਾਤਾ ਪਿਤਾ, ਭਰਾਵਾਂ ਬਾਰੇ ਪੁੱਛਦੇ ਸਨ। ਗੰਗੂ ਪਾਪੀ ਰੋਪੜ ਫੌਜ ਉੱਤਰੀ ਹੋਣ ਦਾ ਡਰਾਵਾ ਦੇ ਕਰਕੇ ਉਹਨਾਂ ਨੂੰ ਇੱਥੋਂ ਲੈ ਆਇਆ ਸੀ। ਹੁਣ ਉਹ ਉਹਨਾਂ ਰਾਹਾਂ ਵੱਲ ਜਾਣ ਦੀ ਤਿਆਰੀ ਕਰ ਰਿਹਾ ਸੀ ਜੋ ਮਾਤਾ ਜੀ ਨੇ ਅੱਗੇ ਕਦੇ ਨਹੀਂ ਦੇਖਿਆ ਸੀ। ਮਾਤਾ ਜੀ ਨੇ ਮਾਸੂਮ ਜਿੰਦੜੀਆਂ ਦੀ ਚਿੰਤਾ ਕਰਦਿਆਂ ਹਰਖ ਵਿੱਚ ਆਣ ਗੰਗੂ ਨੂੰ ਕਿਹਾ ਕਿ ਜਿਵੇਂ ਤੇਰੀ ਮਰਜ਼ੀ ਹੈ, ਤੂੰ ਉਵੇਂ ਹੀ ਕਰ ਲੈ। ਦੋਹਰਾ। ਤਬ ਮਾਤਾ ਬਿਲਖੀ ਭਈ, ਜਿਉ ਜਾਨੋ ਤਿਉ ਕੀਨ। ਤਬ ਦੁਸ਼ਟ ਆਤਮਾ ਜੈ ਕਹੀ, ਮਮ ਗ੍ਰਹਿ ਚਲੋ ਪ੍ਰਵੀਨ। ਇਹ ਦੁਸ਼ਟ ਨੇ ਕਿਹਾ ਕਿ ਮਾਤਾ ਜੀ, ਆਪਾਂ ਮੇਰੇ ਘਰ ਨੂੰ ਚੱਲੀਏ, ਜਦੋਂ ਸਮਾਂ ਠੀਕ ਹੋ ਜਾਵੇਗਾ, ਮੈਂ ਗੁਰੂ ਜੀ ਦਾ ਪਤਾ ਕਰਕੇ ਤੁਹਾਨੂੰ ਕੋਲ ਪਹੁੰਚਾ ਦੇਵਾਂਗਾ। ਵਕਤਾਂ ਦੀ ਮਾਰੀ ਬੁੱਢੀ ਮਾਤਾ ਗੁਜਰ ਕੌਰ ਪੋਤਿਆਂ ਨੂੰ ਲੈ ਗੰਗੂ ਦੇ ਘਰ ਔਝੜ ਰਾਹਾਂ ਵੱਲ ਤੁਰੀ। ਔਝੜ ਰਾਹਾਂ ਵੱਲ ਹੋ ਤੁਰੀ। ਅੱਗੇ ਕਿੱਥੇ ਜਾਣਾ ਹੈ, ਇਸ ਬਾਰੇ ਸਿਵਾਏ ਗੰਗੂ ਦੇ ਹੋਰ ਕਿਸੇ ਨੂੰ ਕੁਝ ਨਹੀਂ ਪਤਾ। ਸਾਹਿਬਜ਼ਾਦਿਆਂ ਜ਼ਿਆਦਾ ਸਫ਼ਰ ਖੱਚਰ ਤੇ ਬੈਠ ਕੇ ਕੀਤਾ। ਮਾਤਾ ਜੀ ਬਿਰਧ ਸਰੀਰ ਨੂੰ ਨਾਮ ਆਸਰੇ ਤੋਰੀ ਗਏ। ਚਲਦਿਆਂ ਚਲਦਿਆਂ ਰਾਤ ਪੈ ਗਈ। ਗੰਗੂ ਇਹਨਾਂ ਨੂੰ ਦਰਖਤ ਦੀ ਇੱਕ ਸੰਘਣੀ ਝਿੜੀ ਵਿੱਚ ਇੱਕ ਢਾਬ, ਬਾਅਦ ਸਮੇਂ ਢਾਬ ਤੋਂ ਤਲਾਬ ਬਣਿਆ ਹੈ, ਬਾਅਦ ਸਮੇਂ ਕਿਨਾਰੇ ਲੈ ਗਿਆ। ਮਾਤਾ ਜੀ ਨੂੰ ਕਿਹਾ ਕਿ ਰਾਤ ਇੱਥੇ ਕੱਟ ਲੈਂਦੇ ਹਾਂ। ਸਵੇਰ ਹੁੰਦਿਆਂ, ਜਦੋਂ ਸਵੇਰ ਹੋਵੇਗੀ, ਸਵੇਰ ਹੁੰਦਿਆਂ ਸਾਰ ਮੇਰੇ ਪਿੰਡ ਚਲੇ ਜਾਵਾਂਗੇ। ਇੱਥੇ ਕੋਈ ਖਤਰਾ ਨਹੀਂ। ਦਾਦੀ ਮਾਂ ਨੇ ਮਜਬੂਰੀ ਵੱਸ ਇੱਥੇ ਰਹਿਣਾ ਹੀ ਮਨਜ਼ੂਰ ਕਰ ਲਿਆ। ਦਰਖਤਾਂ ਦੀ ਝਿੜੀ ਸੰਘਣੀ ਹੋਣ ਕਰਕੇ ਠੰਡ ਤੋਂ ਕੁਝ ਬਚਾਅ ਸੀ। ਮਾਤਾ ਜੀ ਭੁੰਜੇ ਧਰਤੀ ਤੇ ਆਸਣ ਵਿਛਾ ਆਸਣ ਵਿਛਾਉਂਦੇ ਥੱਲੇ ਮਾਇਆ ਦੀ ਥੈਲੀ ਸੰਭਾਲ ਲਈ ਤੇ ਸਾਹਿਬਜ਼ਾਦਿਆਂ ਨੂੰ ਲੈ ਕੇ ਉੱਥੇ ਬੈਠ ਗਏ। ਗੰਗੂ ਨੇ ਖੱਚਰ ਉੱਤੋਂ ਸਾਰਾ ਸਮਾਨ ਥੱਲੇ ਉਤਾਰ ਕੇ ਉਸ ਨੂੰ ਨੇੜੇ ਹੀ ਦਰਖਤ ਨਾਲ ਬੰਨ੍ਹ ਕੇ ਘਾਹ ਪੱਠਾ ਪਾ ਦਿੱਤਾ। ਸਭ ਨੇ ਮਾਈ ਲਛਮੀ ਵੱਲੋਂ ਰਸਤੇ ਵਿੱਚ ਦਿੱਤਾ ਹੋਇਆ ਭੋਜਨ ਛਕ ਕੇ ਤਲਾਅ ਤੋਂ ਪਾਣੀ ਪੀ ਅੰਮ੍ਰਿਤ ਪ੍ਰਮਾਤਮਾ ਦਾ ਸ਼ੁਕਰ ਕੀਤਾ। ਮਾਈ ਲਛਮੀ ਨੇ ਗਰਮ ਭਾਰਾ ਕੱਪੜਾ ਵੀ ਤੁਰਨ ਲੱਗਿਆਂ ਦਿੱਤਾ ਸੀ। ਵਾਟ ਸਖਤ ਤੇ ਠੰਡੀ ਸਰਦੀ ਵਾਲੀ ਸੀ। ਮਾਤਾ ਜੀ ਦੋਵੇਂ ਜਿੰਦਾਂ ਨੂੰ ਆਪਣੇ ਆਸੇ-ਪਾਸੇ ਲਾ ਕੱਪੜੇ ਉਤਾਂਹ ਉੱਪਰ ਲੈ ਕੇ ਲੇਟ ਗਏ। ਸਾਹਿਬਜ਼ਾਦਿਆਂ ਨੂੰ ਗੁਰੂ ਘਰ ਦੀਆਂ ਸਾਖੀਆਂ ਸੁਣਾ ਸਦਾ ਚੜ੍ਹਦੀ ਕਲਾ ਵਿੱਚ ਰਹਿਣ ਲਈ ਦ੍ਰਿੜ ਕਰਦੇ ਰਹੇ। ਕੀਮਤੀ ਵਿਛੌਣਿਆਂ ਤੇ ਸੌਣ ਵਾਲੇ, ਮਹਿਲਾਂ ਵਿੱਚ ਰਹਿਣ ਵਾਲੇ ਅੱਜ ਨੀਲੇ ਆਕਾਸ਼ ਛੱਤ ਥੱਲੇ ਇਸ ਅੰਧੇਰੀ ਝਿੜੀ ਵਿੱਚ ਤਿੰਨ ਜੀਅ ਤਲਾਅ ਕਿਨਾਰੇ ਰੱਬੀ ਭਾਣੇ ਅੰਦਰ ਭੋਏਂ ਤੇ ਵਿਰਾਜ ਗਏ। ਗੰਗੂ ਵੀ ਨੇੜੇ ਹੀ ਢੀਠ ਜਿਹਾ ਹੋ ਕੇ ਪੈ ਗਿਆ। ਇਸ ਦਾ ਪਿੰਡ ਇਸ ਤਲਾਬ ਵਾਲੀ ਝਿੜੀ ਤੋਂ ਅਗਲਾ ਪਿੰਡ ਸੀ, ਪਰ ਇਸ ਕਮੀਣੇ ਨੇ ਮਾਤਾ ਜੀ ਨੂੰ ਇਸ ਦਾ ਭੇਦ ਨਾ ਲੱਗਣ ਦਿੱਤਾ। ਇਹ ਤਾਂ ਬਾਹਰੋਂ ਬਾਹਰ ਉਹਨਾਂ ਤੋਂ ਮਾਇਆ ਚੁਰਾਉਣੀ ਚਾਹੁੰਦਾ ਸੀ। ਸਾਹਿਬਜ਼ਾਦੇ ਸਾਰਾ ਦਿਨ ਸਫ਼ਰ ਵਿੱਚ ਥੱਕੇ ਹੋਏ ਸੀ। ਮਾਤਾ ਛੇਤੀ ਸੌਂ ਗਈ। ਥੱਕੇ ਹੋਏ ਸੀ ਇਹ ਸਾਹਿਬਜ਼ਾਦੇ ਵੀ ਸੌਂ ਗਏ। ਬਿਰਧ ਦਾਦੀ ਮਾਂ ਸਰੀਰ ਜ਼ਿਆਦਾ ਸਫ਼ਰ ਦੇ ਥਕੇਵੇਂ ਨੇ ਭੰਨ ਸੁੱਟਿਆ ਸੀ। ਉਹ ਜ਼ਿਆਦਾ ਥੱਕ ਜਾਣ ਕਾਰਨ ਤੇ ਪਰਿਵਾਰ ਦੀਆਂ ਸੋਚਾਂ ਸੋਚਦੀ ਗੂੜ੍ਹੀ ਨੀਂਦ ਸੌਂ ਗਈ, ਗੂੜ੍ਹੀ ਨੀਂਦ ਨਾ ਸੌਂ ਸਕੀ। ਇੱਥੇ ਜਿਹੜੀ ਆਪਾਂ ਗੱਲ ਕਰ ਰਹੇ ਸੀ ਜੀ, ਮਾਤਾ ਗੁਜਰ ਕੌਰ ਨੂੰ ਇੰਨੀ ਗੂੜ੍ਹੀ ਨੀਂਦ ਨਾ ਆਈ। ਤੇ ਜਿਸ ਤਲਾਅ ਕਿਨਾਰੇ ਦੂਜੀ ਰਾਤ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਪਰਿਵਾਰ ਨਾਲ ਵਿਛੜ ਕੇ ਗੁਜ਼ਾਰੀ, ਉਸ ਦੀ ਪੁਸ਼ਟੀ ਸਿੰਘ ਸਾਗਰ ਦੇ ਕਰਤਾ ਭਾਈ ਵੀਰ ਸਿੰਘ ਜੀ ਵੱਲ ਕਰਦੇ ਹਨ। ਭਾਈ ਵੀਰ ਸਿੰਘ ਜੀ ਵੱਲ ਨੇ ਸਿੰਘ ਸਾਗਰ ਦੀ ਰਚਨਾ 1827 ਈਸਵੀ ਵਿੱਚ ਪਟਿਆਲੇ ਵਿਖੇ ਕੀਤੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਬਾਰੇ ਉਸ ਨੇ ਸਿਰਫ ਤਿੰਨ ਦੋਹਰੇ ਲਿਖੇ ਹਨ ਕਿ ਪਰਿਵਾਰ ਨਾਲੋਂ ਵਿਛੜ ਕੇ ਅੱਗੇ ਉਹ ਕਿੱਥੇ-ਕਿੱਥੇ ਗਏ। ਗੰਗੂ ਦੇ ਘਰ ਜਾਣ ਤੋਂ ਪਹਿਲਾਂ ਪਿੰਡ ਕਾਈਨੌਰ ਅਤੇ ਤਲਾਅ ਦਾ ਜ਼ਿਕਰ ਵੀਰ ਸਿੰਘ ਵੱਲ ਕਰਦੇ ਹਨ ਅਤੇ ਗੰਗੂ ਦੇ ਪਿੰਡ ਨੂੰ ਉਖੇੜੀ ਕਹਿ ਕੇ ਕਹਿੰਦੇ ਹਨ ਕਿ ਇਸ ਮਸੰਦ ਦੇ ਘਰ ਚਲੇ ਗਏ, ਉੱਥੋਂ ਉਸ ਨੇ ਫੜਾ ਦਿੱਤੇ।
ਅੱਗੋਂ ਜੋ ਸਰਹੰਦ ਵਿੱਚ ਹੋਇਆ, ਉਸ ਨੂੰ ਸਾਰਾ ਸੰਸਾਰ ਜਾਣਦਾ ਹੈ। ਇਹ ਸੰਖੇਪ ਤੇ ਠੋਸ ਜਾਣਕਾਰੀ ਭਾਈ ਵੀਰ ਸਿੰਘ ਜੀ ਬੱਲ ਇਹਨਾਂ ਸਤਰਾਂ ਵਿੱਚ ਦਿੰਦੇ ਹਨ। ਦੋਹਰਾ: ਜੋਰਾਵਰ ਸਿੰਘ ਫਤਿਹ ਸਿੰਘ ਗੁਜਰੀ ਮਾਤਾ ਸਾਥ, ਕਾਈਨੌਰ ਕੇ ਤਲ ਕੇ ਬਸੇ ਏਕ ਪੁਰ ਰਾਤ। ਦੋਹਰਾ: ਗਾਉਂ ਉਖੇੜੀ ਨੌ ਤੇ ਰਹੈ ਮਸੰਦ ਗ੍ਰਹਿ ਜਾਏ, ਤਬੈ ਮਸੰਦ ਮਲੇਛ ਬਹੁ ਗਇਓ ਸਿਰੰਦ ਤੇ ਸਿਧਾਏ। ਦੋਹਰਾ: ਸ਼੍ਰੀ ਮਾਤਾ ਜੁਗ ਪੋਤੇ ਵਸੇ ਮਸੰਦ ਦੁਆਰ, ਆਗੈ ਕਥਾ ਸਿਰੰਦ ਕੀ ਜਾਨ ਸਭ ਸੰਸਾਰ। ਅਸੀਂ ਇੱਕ ਸਾਲ ਦੇ ਵਿੱਚ ਦੋ ਵਾਰੀ ਕਾਈਨੌਰ ਗਏ ਹਾਂ ਤੇ ਸਾਨੂੰ ਦਾਦੀ ਮਾਂ ਸਾਹਿਬਜ਼ਾਦਿਆਂ ਦੇ ਪਿੰਡ ਵਿੱਚ ਰਾਤ ਕੱਟਣ ਦੀ ਸਾਰੀ ਜਾਣਕਾਰੀ ਮਿਲ ਸਕੇ। ਅਸੀਂ ਪਿੰਡ ਵਾਸੀਆਂ ਨੂੰ ਪੁੱਛਿਆ, ਤੁਹਾਡੇ ਪਿੰਡ ਵਿੱਚ ਛੋਟੇ ਸਾਹਿਬਜ਼ਾਦੇ ਦਾਦੀ ਮਾਂ ਗੁਜਰ ਕੌਰ ਦੀ ਕੋਈ ਯਾਦਗਾਰ ਬਣੀ ਹੋਵੇ ਕਿ ਨਹੀਂ, ਕਿਉਂਕਿ ਤੁਹਾਡੇ ਪਿੰਡ ਉਹਨਾਂ ਨੇ ਇੱਕ ਰਾਤ ਕੱਟੀ ਹੈ। ਤਾਂ ਉਹਨਾਂ ਕਿਹਾ ਕਿ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਅਸੀਂ ਉਹਨਾਂ ਨੂੰ ਦੱਸਿਆ ਕਿ ਪੁਰਾਤਨ ਲਿਖਤ ਵਿੱਚ ਪਿੰਡ ਕਾਈਨੌਰ ਦੇ ਤਲਾਅ ਦਾ ਜ਼ਿਕਰ ਆਉਂਦਾ ਹੈ। ਤਲ ਦਾ ਨਾਂ ਸੁਣ ਕੇ ਇਹਨਾਂ ਕਿਹਾ ਕਿ ਗੁਰਦੁਆਰੇ ਸ਼ਹੀਦਾਂ ਕੋਲ ਇੱਕ ਛੱਪੜ ਹੈ। ਸਿਆਣੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਕਿਸੇ ਸਮੇਂ ਇੱਥੇ ਤਲਾਅ ਹੁੰਦਾ ਸੀ, ਕਿਸੇ ਸਮੇਂ ਇੱਥੇ ਤਲਾਅ ਹੁੰਦਾ ਸੀ। ਹੁਣ ਸਿਰਫ ਉਸ ਦੀਆਂ ਕੁਝ ਪੌੜੀਆਂ ਹੀ ਬਚੀਆਂ ਹੋਈਆਂ ਹਨ। ਅਸੀਂ ਜਾ ਕੇ ਦੇਖਿਆ ਕਿ ਗੁਰਦੁਆਰਾ ਬਾਬੇ ਸ਼ਹੀਦਾਂ ਕਰਕੇ ਬਹੁਤ ਵਧੀਆ ਬਣਿਆ ਹੋਇਆ ਸੀ। ਗੁਰਦੁਆਰੇ ਦੀ ਪਿਛਲੀ ਕੰਧ ਨਾਲ ਛੱਪੜ ਹੈ। ਉਸ ਪਿੱਛੇ ਪੁਰਾਣੀਆਂ ਇੱਟਾਂ ਨਾਲ ਬਣੀ ਹੋਈ ਝੌਂਪੜੀਆਂ, ਪੁਰਾਣੀਆਂ ਇੱਟਾਂ ਨਾਲ ਬਣੀਆਂ ਹੋਈਆਂ ਪੌੜੀਆਂ ਛੱਪੜ ਵਿੱਚ ਉਤਰਦੀਆਂ ਹਨ, ਜੋ ਤਲਾਅ ਹੋਣ ਦੀ ਪੂਰੀ ਗਵਾਹੀ ਭਰਦੀਆਂ ਹਨ। ਵੀਰ ਸਿੰਘ ਬੱਲ ਸਮੇਂ ਤਲਾਅ ਪੂਰੀ ਤਰ੍ਹਾਂ ਸਹੀ ਸਲਾਮਤ ਹੋਵੇਗਾ, ਤਾਂ ਹੀ ਉਸਨੇ ਤਲ ਦਾ ਜ਼ਿਕਰ ਕੀਤਾ ਹੈ। ਗੁਰਦੁਆਰਾ ਬਾਬੇ ਸ਼ਹੀਦਾਂ ਦੇ ਪ੍ਰਬੰਧਕਾਂ ਨੇ ਜਾਣਕਾਰੀ ਦਿੱਤੀ ਕਿ ਪਹਿਲਾਂ ਇੱਥੇ ਕੋਈ ਸਥਾਨ ਨਹੀਂ ਬਣਿਆ। ਪਿੰਡ ਵਿੱਚੋਂ ਕੁਝ ਪਰਿਵਾਰ ਇੱਥੇ ਛੋਟੀ ਜਿਹੀ ਢਹਿ ਚੁੱਕੀ ਜਗ੍ਹਾ ਸਮਾਧ ਤੇ ਦੀਵਾ ਜਗਾਉਂਦੇ ਸਨ। ਉਹਨਾਂ ਦੀ ਭਾਵਨਾ ਪੂਰੀ ਹੁੰਦੀ ਹੈ। ਉਹਨਾਂ ਦੀ ਭਾਵਨਾ ਪੂਰੀ ਹੁੰਦੀ ਤਾਂ ਉਹਨਾਂ ਦੀ ਸ਼ਰਧਾ ਬਣੀ ਹੋਈ ਸੀ। ਉਹਨਾਂ ਪਰਿਵਾਰ ਇਸ ਥਾਂ ਤੇ ਪੱਕੀ ਨਵੀਨ ਸਮਾਧ ਬਣਾ ਦਿੱਤੀ। ਹੌਲੀ ਹੌਲੀ ਸਾਰੇ ਪਿੰਡ ਦੀ ਸ਼ਰਧਾ ਬਣ ਗਈ। ਸਮਾਧ ਦੀ ਥਾਂ ਗੁਰਦੁਆਰਾ ਸਾਹਿਬ ਬਣ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਗਿਆ। ਲੋਕ ਇਸ ਨੂੰ ਗੁਰਦੁਆਰਾ ਜੰਡਸਰ ਸਾਹਿਬ ਬਾਬੇ ਸ਼ਹੀਦਾਂ ਕਰਕੇ ਮੰਨਦੇ ਹਨ। ਸਾਰਾ ਪਿੰਡ ਮੌਜੂਦ ਹੈ। ਇਹ ਸਥਾਨ ਪਿੰਡ ਤੋਂ ਬਾਹਰ ਚੜ੍ਹਦੇ ਵਾਲੇ ਪਾਸੇ ਰੋਪੜ ਮੋਰਿੰਡਾ ਰੋਡ ਤੇ ਬਿਲਕੁਲ ਉੱਪਰ ਹੈ। ਪ੍ਰਬੰਧਕਾਂ ਨੇ ਦੱਸਿਆ ਹੈ ਕਿ ਅਸੀਂ ਕਦੇ ਕੋਈ ਉਗਰਾਹੀ ਨਹੀਂ ਕਰਦੇ। ਸਾਰੇ ਪਿੰਡ ਦੀ ਸੰਗਤ ਬਹੁਤ ਸ਼ਰਧਾ ਨਾਲ ਸੇਵਾ ਕਰਦੀ ਹੈ। ਗੁਰੂ ਘਰ ਦੇ ਮੁੱਖ ਸੇਵਾਦਾਰ ਕੈਪਟਨ ਲਛਮਣ ਸਿੰਘ ਨੇ ਉਹਨਾਂ ਦਾ ਪਰਿਵਾਰ ਲੰਮੇ ਸਮੇਂ ਤੋਂ ਇਸ ਸਥਾਨ ਤੇ ਸੇਵਾ ਕਰਦਾ ਆ ਰਿਹਾ।
ਸਾਨੂੰ ਇੱਥੇ ਜਾਣਕਾਰੀ ਵੀ ਮਿਲੀ ਹੈ ਕਿ ਨਮਥਲਪੁਰ ਵਾਲੇ ਸੰਤ ਬਾਬਾ ਅਜੀਤ ਸਿੰਘ ਜੀ ਨੇ ਇਸ ਛੱਪੜ ਵਿੱਚੋਂ ਪੰਜ ਕੜਾਹੇ ਮਿੱਟੀ ਦੇ ਬਾਹਰ ਸੁੱਟੇ ਤੇ ਕਿਹਾ, ਇੱਥੇ ਸਰੋਵਰ ਬਣੇਗਾ। ਬਾਬਾ ਅਜੀਤ ਸਿੰਘ ਜੀ ਗੁਰਮਤਿ ਵਿੱਚ ਰੰਗੇ ਹੋਏ ਮਹਾਂਪੁਰਖ ਸੀ। ਸਹੇੜੀ ਪਿੰਡ ਹੀ ਉਹਨਾਂ ਮਹਾਂਪੁਰਖਾਂ ਦਾ ਸਥਾਨ ਪਿੰਡ ਨਮਥਲਪੁਰ ਵਿਖੇ ਬਣਾਇਆ ਹੋਇਆ ਹੈ। ਬਾਬਾ ਜੀ ਸਾਹਿਬਜ਼ਾਦਿਆਂ ਦੇ ਸਥਾਨ ਦਾ ਬਹੁਤ ਸਤਿਕਾਰ ਕਰਦੇ ਸੀ। ਇਸ ਇਲਾਕੇ ਵਿੱਚ ਬਾਬਾ ਜੀ ਦਾ ਲੋਕਾਂ ਦੇ ਦਿਲਾਂ ਵਿੱਚ ਬਹੁਤ ਆਦਰ ਹੈ। ਇਸ ਇਲਾਕੇ ਵਿੱਚ ਬਾਬਾ ਜੀ ਦਾ ਲੋਕਾਂ ਦੇ ਦਿਲਾਂ ਵਿੱਚ ਬਹੁਤ ਅਦਬ ਬਣਿਆ ਹੋਇਆ ਹੈ। ਬਹੁਤ ਆਦਰ ਹੈ ਇਸ ਇਲਾਕੇ ਵਿੱਚ ਬਾਬਾ ਜੀ ਦਾ। ਬਾਬਾ ਜੀ ਹੁਣ ਚੜ੍ਹਾਈ ਕਰ ਗਏ ਹਨ। ਅਸੀਂ ਇਤਿਹਾਸ ਦੇ ਪੰਨਿਆਂ ਤੋਂ ਸੇਧ ਲੈ ਕੇ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਮਾਤਾ ਜੀ, ਛੋਟੇ ਸਾਹਿਬਜ਼ਾਦਿਆਂ ਨੇ ਗੁਰਦੁਆਰਾ ਬਾਬੇ ਸ਼ਹੀਦਾਂ ਵਾਲੇ ਸਥਾਨ ਤੇ ਪਰਿਵਾਰ ਨਾਲ ਵਿਛੜ ਕੇ ਦੂਜੀ ਰਾਤ ਬਤੀਤ ਕੀਤੀ। ਇਸ ਤੋਂ ਅਗਲਾ ਇਤਿਹਾਸ ਹੀ ਦੱਸੇਗਾ ਕਿ ਗੰਗੂ ਸਿੱਧਾ ਆਪਣੇ ਘਰ ਨਹੀਂ ਗਿਆ। ਪਹਿਲਾਂ ਪਿੰਡ ਬਾਹਰ ਚੱਕ ਬੀਆਬਾਨ ਇਲਾਕੇ ਵਿੱਚ ਉਹਨਾਂ ਨੂੰ ਬਿਠਾ ਗਿਆ। ਇਸ ਤੋਂ ਇਹ ਸਾਬਤ ਹੋ ਜਾਂਦਾ ਹੈ ਕਿ ਗੰਗੂ ਆਪਣੇ ਪਿੰਡ ਜਾਣ ਦੀ ਬਜਾਏ ਉਹਨਾਂ ਤਿੰਨ ਰੱਬੀ ਰੂਹਾਂ ਨੂੰ ਆਪਣੇ ਪਿੰਡ ਸਹੇੜੀ ਦੇ ਆਲੇ ਦੁਆਲੇ ਘੁਮਾਉਂਦਾ ਰਿਹਾ। ਪਿੰਡ ਕਾਈਨੌਰ ਵਿਖੇ ਬਣਿਆ ਸ਼ਹੀਦਾਂ ਦਾ ਸਥਾਨ ਤੇ ਛੱਪੜ ਵਿੱਚ ਉਤਰਦੀਆਂ ਪੌੜੀਆਂ ਤਲ ਦੀ ਹਾਮੀ ਭਰਦਿਆਂ ਕਿਸੇ ਇਤਿਹਾਸਕ ਗਵਾਹੀ ਤੋਂ ਘੱਟ ਨਹੀਂ ਹਨ। ਇਸ ਤੋਂ ਪੂਰੀ ਤਰ੍ਹਾਂ ਸਿੱਧ ਹੋ ਜਾਂਦਾ ਹੈ ਕਿ ਮਾਤਾ ਜੀ, ਛੋਟੇ ਸਾਹਿਬਜ਼ਾਦਿਆਂ ਨੇ ਦੂਸਰੀ ਰਾਤ ਇੱਥੇ ਹੀ ਕੱਟੀ। ਗੰਗੂ ਦਾ ਪਿੰਡ ਸਹੇੜੀ ਇੱਥੋਂ ਸਿਰਫ 2 ਕਿਲੋਮੀਟਰ ਦੀ ਦੂਰੀ ਤੇ ਦੱਖਣ ਵਾਲੇ ਪਾਸੇ ਹੈ। ਇਹ ਰਾਤ ਮਾਤਾ ਜੀ, ਸਾਹਿਬਜ਼ਾਦਿਆਂ ਨੇ ਗੰਗੂ ਪਾਪੀ ਸਮੇਤ 8 ਪੋਹ 1761 ਬਿਕਰਮੀ 22 ਸਤੰਬਰ 1704 ਈਸਵੀ ਨੂੰ ਪਿੰਡ ਕਾਈ ਨੌਰ ਦੇ ਤਲਾਅ ਤੇ ਕੱਟੀ। ਕੁੰਮੇ ਮਾਸ਼ਕੀ ਵਾਲੇ ਪਿੰਡ ਚੱਕ ਢੇਰ ਪੱਤਣ ਤੋਂ ਕਾਈ ਨੌਰ ਦੀ ਦੂਰੀ ਰੋਪੜ ਵਿਚਲੀ ਕੁੱਲ 28 ਕਿਲੋਮੀਟਰ ਹੈ। ਪਿੰਡ ਕਾਈਨੌਰ ਰੋਪੜ ਤੋਂ ਮੋਰਿੰਡਾ ਰੋਡ ਤੇ ਰੋਪੜ ਤੋਂ 16 ਕਿਲੋਮੀਟਰ ਤੋਂ ਮੋਰਿੰਡਾ ਲਗਭਗ 6 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਸੂਚਨਾ: ਪਿੰਡ ਕਾਈਨੌਰ ਦੀ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਤਿਹਾਸ ਦੀਆਂ ਗਵਾਹੀਆਂ ਨੂੰ ਦੇਖਦੇ ਹੋਏ ਬਾਬੇ ਸ਼ਹੀਦਾਂ ਵਾਲੇ ਸਥਾਨ ਤੇ ਉਹਨਾਂ ਮਹਾਨ ਸ਼ਹੀਦਾਂ ਦਾ ਆਲੀਸ਼ਾਨ ਮਹਿਲ ਉਸਾਰ ਦੇਵੋ, ਜਿਨ੍ਹਾਂ ਨਿੱਕੀਆਂ ਜਿੰਦਾਂ ਤੇ ਵੱਡਾ ਸਾਕਾ ਕਰਨ ਜਾਂਦਿਆਂ ਤੁਹਾਡੇ ਪਿੰਡ ਵਿੱਚ ਰਾਤ ਬਤੀਤ ਕੀਤੀ ਹੈ। ਗੁਰਦੁਆਰਾ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਵੀ ਇਸ ਕਾਰਜ ਲਈ ਸਹਿਯੋਗ ਦੇਵੇ। ਨੋਟ: ਪੋਹ ਦੀਆਂ ਰਾਤਾਂ ਪੁਸਤਕ 2004 ਨੂੰ ਛਪ ਕੇ ਸੰਗਤਾਂ ਦੇ ਹੱਥਾਂ ਵਿੱਚ ਪਹੁੰਚ ਗਈ। ਇਸ ਵਿਚਲੀ ਖੋਜ ਨੂੰ ਪੜ੍ਹ ਕੇ ਅਗਲੇ ਸਾਲ ਗੁਰਦੁਆਰਾ ਬਾਬੇ ਸ਼ਹੀਦਾਂ ਦੀ ਪ੍ਰਬੰਧਕ ਕਮੇਟੀ ਨੇ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ 8 ਪੋਹ ਨੂੰ ਦਾਦੀ ਮਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਮਨਾਉਣਾ ਆਰੰਭ ਕਰ ਦਿੱਤਾ। ਗੁਰਦੁਆਰਾ ਸਾਹਿਬ ਤਾਂ ਇੱਥੇ ਪਹਿਲਾਂ ਹੀ ਬਣਿਆ ਹੋਇਆ ਸੀ, ਹੁਣ ਨਵੀਂ ਇਮਾਰਤ ਉਸਾਰੀ, ਪੂਰੇ ਉਤਸ਼ਾਹ ਨਾਲ ਇਹਦੀ ਉਸਾਰੀ ਕੀਤੀ ਗਈ। ਉੱਪਰ ਬਹੁਤ ਹੀ ਸ਼ਾਨਦਾਰ ਗੁੰਬਦ ਉਸਾਰਿਆ ਗਿਆ। ਨੇੜੇ ਹੀ ਸਥਾਨਾਂ ਨੂੰ ਛੋਹੰਦਾ ਹੋਇਆ ਨਿਸ਼ਾਨ ਸਾਹਿਬ ਝੁੱਲ ਝੁੱਲ ਕੇ ਸ਼ਹੀਦਾਂ ਦੇ ਸਥਾਨਾਂ ਦੀ ਦੱਸ ਪਾਉਂਦਾ ਹੈ। ਇਸ ਸਥਾਨ ਨੂੰ ਗੁਰਦੁਆਰਾ ਜੰਡਸਰ ਸਾਹਿਬ ਬਾਬੇ ਸ਼ਹੀਦਾਂ ਯਾਦਗਾਰ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਕਿਹਾ ਜਾਂਦਾ ਹੈ। ਸੇਵਾ ਸੰਭਾਲ ਦਾ ਪ੍ਰਬੰਧ ਪਿੰਡ ਕਾਇਨੌਰ ਦੀ ਸੰਗਤ ਵੱਲੋਂ ਚੁਣੀ ਹੋਈ ਕਮੇਟੀ ਬਹੁਤ ਸ਼ਰਧਾ ਨਾਲ ਕਰਦੀ ਹੈ। ਪਤਾ ਪਿੰਡ ਤੇ ਡਾਕਘਰ ਕਾਇਨੌਰ, ਤਹਿਸੀਲ ਮੋਰਿੰਡਾ, ਜ਼ਿਲ੍ਹਾ ਰੂਪਨਗਰ। ਪਿੰਡ ਕਾਇਨੌਰ ਦੇ ਵਸਣ ਇੱਥੇ ਸਿੱਖ ਰਾਜ ਸਮਾਪਤ ਹੋਣ ਅਤੇ ਪਿੰਡ ਕਾਇਨੌਰ ਦੇ ਵਸਣ ਇੱਥੇ ਸਿੱਖ ਰਾਜ ਸਮਾਪਤ ਹੋਣ ਅਤੇ ਗੁਰਦੁਆਰਾ ਜੰਡਸਰ ਸਾਹਿਬ ਬਾਬੇ ਸ਼ਹੀਦਾਂ ਦੇ ਸਥਾਨ ਤੇ 1807 ਈਸਵੀ ਤੋਂ ਪਹਿਲਾਂ ਮੰਜੀ ਸਾਹਿਬ ਬਣੇ ਹੋਣ ਤੱਕ ਦੀ ਸਾਰੀ ਨਵੀਨ ਖੋਜ ਗੁਰੂ ਪਾਤਸ਼ਾਹ ਜੀ ਨੇ ਲਿਖ ਪਾਸੋਂ ਕਰਵਾਈ ਹੈ, ਜੋ ਇਸੇ ਪੁਸਤਕ ਪੋਹ ਦੀਆਂ ਰਾਤਾਂ ਵਿੱਚ ਦੂਜੇ ਅਧਿਆਇ ਵਿੱਚ ਸਿਰਲੇਖ ਹੇਠ ਪਿੰਡ ਕਾਇਨੌਰ ਦੀ ਖੋਜ ਹੇਠ ਦਰਜ ਕੀਤੀ ਗਈ ਹੈ ਜੀ। ਅੱਜ ਆਪਾਂ ਜਿਹੜੀ ਦੂਸਰੀ ਰਾਤ ਬਾਰੇ ਗੱਲ ਕਰ ਰਹੇ ਸੀ, ਸਾਰਾ ਵਿਸਥਾਰ ਨਾਲ ਵਿਚਾਰਿਆ। ਅੱਗੇ ਜੀ ਤੀਸਰੀ ਰਾਤ ਬਾਰੇ ਵਿਚਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।